ਇਹਦੇ 'ਚ ਸਰ ਅਲੱਗ-ਅਲੱਗ ਫਲੇਵਰਸ ਆ ਜਾਂਦੇ ਹੈਗੇ ਆ। ਪਨੀਰ ਵਾਲਾ ਵੀ ਹੁੰਦਾ, ਮਸ਼ਰੂਮ ਵਾਲਾ ਵੀ ਹੁੰਦਾ। ਨਾਨ ਵੈਜ 'ਚ, ਅਗਰ ਨਾਨ ਵੈਜ 'ਚ ਕਸਟਮਰ ਨੇ ਕਰਾਉਣਾ, ਨਾਨ ਵੈਜ ਦਾ ਅਲੱਗ ਸਾਈਡ 'ਚ ਬਣਾਇਆ ਹੋਇਆ ਕੈਬਨਿਟ।
ਓਕੇ, ਯਾਨੀ ਕਿ ਜਿਹੜਾ ਸੈਟਅਪ ਵੀ ਅਲੱਗ ਰੱਖਿਆ ਹੋਇਆ ਨਾਨ ਵੈਜ ਵਾਸਤੇ।
ਹਾਂਜੀ ਹਾਂਜੀ ਵੈਜ ਵਾਲਾ ਸਾਰਾ ਇੱਧਰ ਆ, ਨਾਨ ਵੈਜ ਫਿਰ ਨਾਲ ਹੀ ਆ ਮੇਰਾ ਕਾਊਂਟਰ ਆ, ਉੱਥੇ ਬਣਦਾ ਹੈਗਾ।
ਹੂੰ। ਓਕੇ।
ਨਾਨ ਵੈਜ 'ਚ ਕਬਾਬਸ ਵਾਲਾ ਹੋ ਜਾਂਦਾ, ਗ੍ਰਿਲ ਚਿਕਨ ਹੋ ਜਾਂਦਾ। ਬਾਹਰ ਵਾਲੇ ਜਿਹੜੇ ਹੈਗੇ ਉਹਨਾਂ ਦਾ ਨਾਨ ਵੈਜ ਹੀ ਹੁੰਦਾ, ਬਟ ਵੈਜ ਦੇ ਵਿੱਚ ਮੈਂ ਤੁਹਾਨੂੰ ਲੈ ਕੇ ਇੱਥੇ ਸ਼ੁਰੂ ਕੀਤਾ ਮੈਂ।
ਹੂੰ। ਇੰਟਰੋਡਿਊਸ ਕਰਾ ਦਿੱਤਾ ਤੁਸੀਂ, ਹਨਾ?
ਹਾਂਜੀ ਹਾਂਜੀ ਇਹ 'ਚ ਤੁਹਾਨੂੰ ਮੈਂ ਪਨੀਰ ਵਾਲਾ ਬਣਾ ਕੇ ਦਿਖਾ ਰਿਹਾ।
ਤੇ ਹਾਂਜੀ।
ਪਨੀਰ ਮੈਰੀਨੇਟ ਕੀਤਾ ਹੁੰਦਾ, ਗਰਮ ਪਨੀਰ, ਮਤਲਬ ਇਹਨੂੰ ਰੋਸਟ ਵਗੈਰਾ ਕੀਤਾ ਹੁੰਦਾ।
ਓਕੇ।
ਹਾਂਜੀ ਸਰ, ਦੇਖੋ ਸਕਸੈਸ ਦੇ ਵਿੱਚ ਤਾਂ ਮੈਂ ਤੁਹਾਨੂੰ ਦੱਸਾਂ, ਪੂਰੀ ਫੈਮਿਲੀ ਹੀ ਮੇਰੀ ਬਹੁਤ ਸਪੋਰਟਿਵ ਰਹੀ ਹੈ।
ਤੇ ਬਾਈ ਹੂੰ।
ਉਹਨਾਂ ਨੇ ਜਦੋਂ ਕੀਤਾ ਕਿ ਹਾਂ, ਦੇਖਿਆ ਕਿ ਇਹਨੇ ਸ਼ੁਰੂ ਕੀਤਾ ਹੈ, ਟੇਬਲ ਤੋਂ ਕੀਤਾ ਹੈ। ਮੰਮਾ ਨੇ ਟੌਪਿੰਗਸ ਬਣਾ ਕੇ ਦੇ ਕੇ ਦੇਣੀ ਮੈਨੂੰ, ਠੀਕ ਹੈ।
ਹੂੰ।
ਉਸ ਤੋਂ ਬਾਅਦ ਮੇਰੀ ਵਾਈਫ ਨੇ ਜੌਬ ਤੋਂ ਬਾਅਦ ਮੇਰੇ ਕੋਲ ਕਾਰਟ ਤੇ ਆ ਜਾਂਦੀ ਸੀਗੀ ਕਿ ਤੁਸੀਂ ਇਕੱਲੇ ਫੀਲ ਕਰਦੇ ਹੋ ਜਾਂ ਕੁਛ ਹੈ, ਕੰਮ ਨਹੀਂ ਹੁੰਦਾ ਸੀ ਸਟਾਰਟਿੰਗ 'ਚ।
ਹਾਂਜੀ, ਤਾਂ ਉਹ ਜਿਹੜਾ ਆਪਾਂ ਆਪਣਾ ਬੈਗ ਕਸਟਮਾਈਜ਼ ਕਰਨਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਵਧੀਆ ਭਾਜੀ।
ਬਾਈ ਜੀ, ਮੈਨੂੰ ਬੈਗ ਕਸਟਮਾਈਜ਼ ਕਰਕੇ ਦਿਖਾਓ ਯਾਰ, ਜਿਹੜਾ ਆਪਾਂ ਮੀਨਸ ਕਾਫੀ ਦੇਖਦੇ ਹਾਂ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਆਪਾਂ ਦੇਖਦੇ ਹਾਂ, ਬਟ ਇੰਡੀਆ ਦੇ ਵਿੱਚ ਤੁਸੀਂ ਇੰਟਰੋਡਿਊਸ ਕਰ ਚੁੱਕੇ ਹੋ।
ਹਾਂਜੀ ਸਰ, ਇੱਦਾਂ ਕਿ ਇਹ ਜਿਹੜਾ ਕਨਸੈਪਟ ਹੈ ਤਾਂ ਫੋਰਨ ਹੈ, ਉਹਨਾਂ ਦਾ BYOB ਹੁੰਦਾ, ਬ੍ਰਿੰਗ your own bag.
ਹੂੰ। ਬਿਲਕੁਲ।
ਇਹ ਮੈਂ ਇੱਥੇ ਸ਼ੁਰੂ ਕੀਤਾ ਤੁਹਾਨੂੰ।
ਅੱਛਾ, ਬ੍ਰਿੰਗ your own bag ਹੁੰਦਾ, ਮੈਂ ਬੋਟਲ ਸਮਝਦਾ ਹੁੰਦਾ ਸੀ।
ਹਾਂਜੀ, ਨਹੀਂ ਨਹੀਂ ਨਹੀਂ, ਬੋਟਲ ਨਹੀਂ, ਬੈਗ ਹੈ। ਆ ਤੁਹਾਨੂੰ ਬਣਾ ਕੇ ਦਿਖਾਉਣਾ ਸਰ।
ਅੱਛਾ। ਹੂੰ ਹੂੰ।
ਸਭ ਤੋਂ ਪਹਿਲਾਂ ਸਰ ਇਹਦੇ ਚ ਆਉਣਗੇ ਓਲਿਵਸ, ਬਲੈਕ ਓਲਿਵਸ, ਫਿਰ ਆਉਣਗੇ ਸਰ ਐਲਪੀਨੋਸ।
ਬਿਲਕੁਲ। ਕੀ ਬਾਤ ਹੈ ਜੀ।
ਠੀਕ ਹੈ ਜੀ। ਫਿਰ ਇੱਥੇ ਸਰ ਆਉਣਗੇ ਹਾਂ ਆਪਣਾ ਕੁਕੰਬਰਸ ਆ ਗਏ, ਅਨੀਅਨਸ ਆ ਜਾਣਗੇ, ਰੈੱਡ ਅਨੀਅਨਸ।
ਕੁਕੰਬਰ ਆ ਗਿਆ। ਹਾਂਜੀ। ਕੀ ਬਾਤ ਹੈ ਬਾਈ ਜੀ, ਯਾਨੀ ਕਿ ਪ੍ਰੋਪਰ ਲੋਡਡ ਬੈਗ ਹੋ ਜਾਂਦਾ ਨਾ।
ਹਾਂਜੀ ਹਾਂਜੀ ਸਰ, ਪੂਰਾ ਲੋਡਡ ਬੈਗ ਹੁੰਦਾ ਹੈ। ਇਹ ਨਹੀਂ ਕਿ ਥੋੜੀ ਜਿਹੀ ਸਬਜ਼ੀਆਂ ਪਾ ਕੇ ਜਾਂ ਕੁਛ ਆਪਾਂ ਕਰੀਏ ਇਹਨੂੰ ਇੰਟਰੋਡਿਊਸ।
ਹੂੰ। ਤੇ ਸਰ
ਤੇ ਸਰ ਹਾਂਜੀ,
ਟੋਮੈਟੋ, ਹਾਂਜੀ। ਤੇ ਸਰ ਨੈਕਸਟ ਕੀ ਚੀਜ਼ ਆ ਰਹੀ ਹੈ ਜੀ ਆਪਣੀ ਇਹਦੇ ਵਿੱਚ?
ਇਹ ਸਰ ਸਵੀਟ ਕੌਰਨਸ ਆ ਗਏ ਵਿੱਚ।
ਓਕੇ। ਕੀ ਬਾਤ ਹੈ ਜੀ, ਮੀਨਸ ਪ੍ਰੋਪਰ ਜਿਹੜਾ ਕਲਰਫੁਲ ਜਿਹੜਾ ਬੈਗ ਬਣ ਜਾਂਦਾ ਹੈ ਨਾ।
ਹਾਂਜੀ ਹਾਂਜੀ, ਬੈਗ ਪੂਰਾ ਪੂਰਾ ਵੈਜਿਸ ਵਾਲਾ ਪੂਰਾ ਹੋ ਜਾਂਦਾ ਹੈਗਾ।
ਹੂੰ। ਤੇ ਬਈ ਜਿੱਦਾਂ ਇਹ ਆਪਾਂ ਨੂੰ ਕਸਟਮਾਈਜ਼ ਬੈਗ ਵੀ ਕਹਿ ਸਕਦੇ ਹਾਂ ਨਾ।
ਹਾਂਜੀ, ਇਹਦੇ ਵਿੱਚ ਤੁਸੀਂ ਅਲੱਗ-ਅਲੱਗ ਫਲੇਵਰਸ,
ਹੂੰ।
ਇਹਦੇ 'ਚ ਸਰ ਅਲੱਗ-ਅਲੱਗ ਫਲੇਵਰਸ ਆ ਜਾਂਦੇ ਹੈਗੇ ਆ।
ਹੂੰ।
ਪਨੀਰ ਵਾਲਾ ਵੀ ਹੁੰਦਾ, ਮਸ਼ਰੂਮ ਵਾਲਾ ਵੀ ਹੁੰਦਾ। ਨਾਨ ਵੈਜ 'ਚ, ਅਗਰ ਨਾਨ ਵੈਜ 'ਚ ਕਸਟਮਰ ਨੇ ਕਰਾਉਣਾ, ਨਾਨ ਵੈਜ ਦਾ ਅਲੱਗ ਸਾਈਡ 'ਚ ਬਣਾਇਆ ਹੋਇਆ ਕੈਬਨਿਟ।
ਓਕੇ, ਯਾਨੀ ਕਿ ਜਿਹੜਾ ਸੈਟਅਪ ਵੀ ਅਲੱਗ ਰੱਖਿਆ ਹੋਇਆ ਨਾਨ ਵੈਜ ਵਾਸਤੇ।
ਹਾਂਜੀ ਹਾਂਜੀ, ਵੈਜ ਵਾਲਾ ਸਾਰਾ ਇੱਧਰ ਆ, ਨਾਨ ਵੈਜ ਫਿਰ ਨਾਲ ਹੀ ਆ ਮੇਰਾ ਕਾਊਂਟਰ ਆ, ਉੱਥੇ ਬਣਦਾ ਹੈਗਾ।
ਹੂੰ। ਓਕੇ।
ਨਾਨ ਵੈਜ 'ਚ ਕਬਾਬਸ ਵਾਲਾ ਹੋ ਜਾਂਦਾ, ਗ੍ਰਿਲ ਚਿਕਨ ਹੋ ਜਾਂਦਾ, ਆਪਣਾ ਸਲਾਮੀਜ਼ ਵਾਲੇ, ਕਾਫੀ ਵੈਰਾਈਟੀਜ਼ ਆ ਜਾਂਦੀ ਹੈਗੀ ਆ। ਬੇਸਿਕਲੀ ਜਿਹੜਾ ਬਾਹਰ ਵਾਲੇ ਜਿਹੜੇ ਹੈਗੇ ਉਹਨਾਂ ਦਾ ਨਾਨ ਵੈਜ ਹੀ ਹੁੰਦਾ, ਬਟ ਵੈਜ ਦੇ ਵਿੱਚ ਮੈਂ ਤੁਹਾਨੂੰ ਲੈ ਕੇ ਇੱਥੇ ਸ਼ੁਰੂ ਕੀਤਾ ਮੈਂ।
ਹੂੰ। ਇੰਟਰੋਡਿਊਸ ਕਰਾ ਦਿੱਤਾ ਤੁਸੀਂ, ਹਨਾ?
ਹਾਂਜੀ ਹਾਂਜੀ ਇਹ 'ਚ ਤੁਹਾਨੂੰ ਮੈਂ ਪਨੀਰ ਵਾਲਾ ਬਣਾ ਕੇ ਦਿਖਾ ਰਿਹਾ।
ਤੇ ਹਾਂਜੀ।
ਪਨੀਰ ਮੈਰੀਨੇਟ ਕੀਤਾ ਹੁੰਦਾ, ਗਰਮ ਪਨੀਰ, ਮਤਲਬ ਇਹਨੂੰ ਰੋਸਟ ਵਗੈਰਾ ਕੀਤਾ ਹੁੰਦਾ।
ਓਕੇ।
ਹਾਂਜੀ,
ਤੇ ਬਈ ਜਿੱਦਾਂ ਹੁਣ ਤੁਸੀਂ ਮੈਨੂੰ ਕੁਆਂਟੀਟੀ ਪਾ ਕੇ ਦਿਖਾ ਰਹੇ ਹੋ, ਅਸਲ ਦੇ ਵਿੱਚ ਵੀ ਇਹੀ ਕੁਆਂਟੀਟੀ ਹੈ ਜਾਂ?
ਇੰਨੀ ਹੀ ਹੁੰਦੀ ਹੈ ਸਰ, ਇੰਨੀ ਹੀ ਹੁੰਦੀ ਆ।
ਅੱਛਾ।
ਹਾਂਜੀ, ਇਹਦੇ 'ਚ ਸਰ ਸਟਾਰਟਿੰਗ ਬੈਗ ਦੀ ਹੋ ਜਾਂਦੀ, ਜਿਵੇਂ ਆਹ ਤੁਹਾਡਾ ਛੋਟਾ ਬੈਗ ਆ, ਇਹ 120 ਤੋਂ ਆ।
ਹੂੰ।
ਇਸ ਤੋਂ ਵੱਡੇ ਬੈਗ ਹੁੰਦੇ ਆ, ਉਹ 140 ਤੋਂ 150 ਤੱਕ, 100 ਤੋਂ ਸਟਾਰਟ ਹੋ ਜਾਂਦੇ ਹੈਗੇ ਆ ਬੜੇ।
ਓਕੇ। ਜਿਹੜੇ ਬੈਗ ਕਸਟਮਾਈਜ਼ ਬੈਗ ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤਾਂ ਇਹ ਸੌਸੇਜ ਵੀ ਇਹਦੇ ਉੱਪਰ ਆਉਣਗੇ ਜੀ?
ਹਾਂ ਹਾਂਜੀ ਹਾਂਜੀ ਸਰ, ਸਭ ਤੋਂ ਪਹਿਲਾਂ ਉੱਪਰ ਆਊਗੀ ਸਾਊਥ ਵੈਸਟ।
ਜੀ। ਓਕੇ।
ਹਾਂਜੀ, ਸਾਊਥ।
ਤੇ ਨਾਮ ਵੀ ਕਾਫੀ ਯੂਨੀਕ ਨੇ ਨਾ, ਸਾਊਥ ਵੈਸਟ 1000।
ਹਾਂਜੀ ਹਾਂਜੀ, ਇਹ ਆਪਣੀ ਤੰਦੂਰੀ।
ਇਹ ਕਿਹੜੀ ਹੈ ਜੀ? ਤੰਦੂਰੀ, ਓਕੇ।
ਹਾਂਜੀ ਹਾਂਜੀ, ਇਹ 'ਚ ਮਸਾਲੇ ਆ ਗਿਆ, ਪੈਰੀ ਪੈਰੀ ਮਸਾਲਾ ਹੈਗਾ।
ਇਹ ਤਾਂ ਇੰਡੀਅਨ ਸੌਸ ਹੋ ਗਈ। ਤੇ ਓਕੇ,
ਹਾਂਜੀ, ਪੈਰੀ ਪੈਰੀ ਤੋਂ ਬਾਅਦ ਐਂਡ ਦੇ ਵਿੱਚ ਥੋੜਾ ਇਟਾਲੀਅਨ ਸੌਸ ਆ ਜੂਗੀ, ਆਹ ਪੀਜ਼ਾ ਪਾਸਤਾ ਸੌਸ ਜਿਹਨੂੰ ਆਪਾਂ ਕਹਿੰਦੇ ਆ।
ਯਾਨੀ ਕਿ ਇਹਦੇ ਨਾਲ ਜਿਹੜਾ ਹੋਰ ਜਿਹੜਾ ਸਵਾਦ ਹੈ ਇਨਕਰੀਜ਼ ਹੋ ਜਾਂਦਾ ਹੈ ਨਾ।
ਹਾਂਜੀ, ਬਿਲਕੁਲ ਭਾਜੀ। ਉਸ ਤੋਂ ਬਾਅਦ ਐਂਡ 'ਚ ਸਰ ਲਿਕੁਇਡ ਚੀਜ਼ ਆਊਗੀ, ਮੇਓ ਨਹੀਂ ਹੁੰਦੀ ਆਪਣੇ ਕੋਲ, ਲਿਕੁਇਡ ਚੀਜ਼ ਆ। ਫੁੱਲੀ ਲੋਡਡ ਬੈਗ ਤੁਹਾਡਾ ਰੈਡੀ ਆ।
ਓਕੇ, ਤਾਂ ਬਾਈ ਜੀ ਇਹਨੂੰ ਖਾਣ ਵਾਸਤੇ ਆਣਾ ਕਿੱਥੇ ਪਊਗਾ, ਸਾਨੂੰ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ, ਇਹ ਲੋਕੇਸ਼ਨ ਪਊਗੀ ਸਰ ਆਪਣਾ ਰਿਸ਼ੀ ਨਗਰ, ਆਪਣਾ Rishi Nagar main road, BSNL exchange ਦੇ ਇੱਕਦਮ opposite, Korean unique street food.
ਠੀਕ ਹੈ ਜੀ। ਤੇ ਇਹਦੀ ਟਾਈਮਿੰਗਸ ਕੀ ਰਹਿਣਗੇ ਜਦੋਂ ਕਿਸੇ ਨੇ ਆਉਣਾ ਹੋਵੇ ਤਾਂ?
ਇਹ ਸਰ ਸ਼ਾਮ ਨੂੰ ਮੈਂ 4:30 5 ਵਜੇ ਸ਼ੁਰੂ ਕਰ ਦਿੰਦਾ ਹੈਗਾ, 4:30 ਤੋਂ ਲੈ ਕੇ ਲਗਾ ਕੇ ਚਲੋ ਰਾਤ ਦੇ 10, 10:30 ਤੱਕ ਮੈਂ ਹੁੰਦਾ।
ਤਾਂ ਬਾਈ ਜੀ ਜਿੱਦਾਂ ਹੁਣ ਕਾਰਟ ਤੋਂ ਸ਼ੁਰੂ ਕਰਕੇ ਸ਼ਾਪ ਤੱਕ ਜਿਹੜਾ ਸਫ਼ਰ ਹੈ, ਕਿਹੋ ਜਿਹਾ ਮਹਿਸੂਸ ਹੁੰਦਾ ਵੀ ਕਈ ਵਾਰ ਜਦੋਂ ਬੰਦਾ ਸਟਾਰਟ ਕਰਦਾ ਨਾ, ਕਈਆਂ ਨੇ ਨੈਗੇਟਿਵਿਟੀ ਵੀ ਦਿੱਤੀ ਹੋਊਗੀ ਵੀ ਬਾਈ ਕੀ ਹੋਣਾ, ਕੁਛ ਨਹੀਂ ਹੋਣਾ, ਹੈ ਨਾ, ਪਰ ਜਦੋਂ ਅੱਜ ਇਸ ਮੁਕਾਮ ਤੇ ਖੜ੍ਹੇ, ਕਿਹੋ ਜਿਹਾ ਲੱਗਦਾ?
ਲਾਈਕ ਜਿਵੇਂ ਮੈਂ ਤੁਹਾਨੂੰ ਦੱਸਦਾ, ਮੈਂ ਖੁਦ ਆਪਣਾ ਖੁਦ ਐਕਸਪੀਰੀਅੰਸ ਕੀਤਾ ਕਿ ਯਾਰ ਜਦੋਂ ਬੰਦੇ ਕੋਲ ਕੁਝ ਨਹੀਂ ਹੁੰਦਾ ਨਾ, ਦਬਾਉਣ ਵਾਲੇ ਬਹੁਤ ਹੁੰਦੇ ਆ।
ਹੂੰ
ਜਦੋਂ ਬੰਦਾ ਖੁਦ ਕਾਮਯਾਬੀ ਕਰਨ ਵਾਲਾ ਕਰਦਾ ਨਾ, ਕਾਮਯਾਬ ਹੁੰਦਾ ਵਾ, ਤੇ ਉਲਟਾ ਉਹ ਕਹਿੰਦੇ ਕਿ ਹਾਂ ਯਾਰ ਤੂੰ ਕਾਮਯਾਬ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ। ਤੇ ਚਲੋ ਸਮਹਾਉ ਸਰ ਪਹੁੰਚ ਗਏ ਤੇ ਬਟ ਬੜੀ ਇੱਕ ਜਰਨੀ ਹੈਗੀ ਆ। ਤੇ ਮੈਂ ਅੱਜ ਅਗਰ ਸੋਚਦਾ ਵੀ ਪਿਆ ਨਾ, ਮਨ 'ਚ ਬੜਾ ਇਮੋਸ਼ਨਲ ਜਿਹਾ ਵੀ ਫੀਲ ਜਿਹਾ ਹੋ ਜਾਂਦਾ ਹੈਗਾ ਤੇ ਬੜਾ ਪ੍ਰਾਊਡ ਫੀਲ ਹੁੰਦਾ ਸਰ।
ਹੂੰ
ਇੱਕ ਟੇਬਲ ਤੋਂ, ਫੂਡ ਕਾਰਟ ਤੋਂ ਫਿਰ ਇੱਕ ਸ਼ਾਪ ਤੇ ਆਉਣਾ ਨਾ ਸਰ, ਇੱਕ ਬੜਾ ਮੇਰੇ ਲਈ ਵਧੀਆ ਮਤਲਬ ਹੋਇਆ।
ਬਹੁਤ, ਹਾਂ, ਇੱਕ ਕਹਿ ਲਓ ਲਾਈਫ ਚੇਂਜਿੰਗ ਜਿਹਨੂੰ ਆਪਾਂ ਜਰਨੀ ਕਹਿ ਸਕਦੇ ਹਾਂ। ਬਟ ਬਾਈ ਮੈਂ ਤੁਹਾਨੂੰ ਦੇਖ ਸਕਦਾ ਵੈਰੀ ਫਸਟ ਡੇ ਤੋਂ ਲੈ ਕੇ ਅੱਜ ਤੱਕ, ਹੈ ਨਾ, ਤੁਹਾਡੇ ਮਿਸ ਵਾਈਫ ਨਾਲ ਜ਼ਰੂਰ ਖੜਦੇ ਨੇ।
ਹਾਂਜੀ ਹਾਂਜੀ
ਤੇ ਸਰ ਕਿਹੋ ਜਿਹਾ ਮੀਨਸ ਮਹਿਸੂਸ ਹੁੰਦਾ ਸੁਸਾਇਟੀ ਦੇ ਵਿੱਚ, ਸਿਰ ਉੱਚਾ ਹੁੰਦਾ ਵੀ ਜਿੱਥੇ ਕਪਲ ਕਈ ਵਾਰੀ ਸਾਥ ਨਹੀਂ ਦਿੰਦੇ ਪਰ ਤੁਹਾਡੇ ਨਾਲ ਖੜੇ ਨੇ, ਇੱਥੇ ਤੱਕ ਪਹੁੰਚ ਰਹੇ ਨੇ ਤੇ ਸਕਸੈਸ ਦੇ ਵਿੱਚ ਪ੍ਰੋਪਰ ਭਾਗੀਦਾਰ ਬਣ ਰਹੇ ਨੇ?
ਹਾਂਜੀ ਹਾਂਜੀ ਸਰ ਦੇਖੋ, ਸਕਸੈਸ ਦੇ ਵਿੱਚ ਤਾਂ ਮੈਂ ਤੁਹਾਨੂੰ ਦੱਸਾਂ, ਪੂਰੀ ਫੈਮਿਲੀ ਹੀ ਮੇਰੀ ਬਹੁਤ ਸਪੋਰਟਿਵ ਰਹੀ ਹੈ।
ਹੂੰ
ਉਹਨਾਂ ਨੇ ਜਦੋਂ ਕੀਤਾ ਕਿ ਹਾਂ ਦੇਖਿਆ ਕਿ ਇਹਨੇ ਸ਼ੁਰੂ ਕੀਤਾ ਟੇਬਲ ਤੋਂ ਕੀਤਾ, ਮੰਮਾ ਨੇ ਟੌਪਿੰਗਸ ਬਣਾ ਕੇ ਦੇ ਕੇ ਦੇਣੀ ਮੈਨੂੰ, ਠੀਕ ਹੈ।
ਹੂੰ
ਉਸ ਤੋਂ ਬਾਅਦ ਮੇਰੀ ਵਾਈਫ ਨੇ ਜੋਬ ਤੋਂ ਬਾਅਦ ਮੇਰੇ ਕੋਲ ਕਾਰਟ 'ਤੇ ਆ ਜਾਂਦੀ ਸੀਗੀ ਕਿ ਤੁਸੀਂ ਇਕੱਲੇ ਫੀਲ ਕਰਦੇ ਹੋ ਜਾਂ ਕੁਛ ਹੈ, ਕੰਮ ਨਹੀਂ ਹੁੰਦਾ ਸੀ ਸਟਾਰਟਿੰਗ 'ਚ।
ਹਾਂਜੀ,
ਤੇ ਫਿਰ ਇੱਦਾਂ ਇੱਦਾਂ ਹੋਇਆ, ਲੋਕਾਂ ਦਾ ਪਿਆਰ ਹੀ ਇੰਨਾ ਮਿਲਿਆ, ਉਹਨਾਂ ਨੇ ਦੇਖਿਆ ਕਿ ਹਸਬੈਂਡ ਵਾਈਫ ਲੱਗੇ ਹੋਏ ਨੇ, ਮਿਹਨਤ ਕਰ ਰਹੇ ਹੈਗੇ ਆ, ਤੇ ਉਹਨਾਂ ਦੇ ਵੀ ਸਪੋਰਟ ਬੜੀ ਮਿਲੀ। ਬਾਕੀ ਵਾਈਫ ਦੀ ਵੀ ਬਹੁਤ ਸਪੋਰਟ ਹੈਗੀ ਆ ਮੈਨੂੰ ਕਿ ਇਹ ਵੀ ਨਾਲ ਖੜੀ ਆ, ਤਾਂ ਕਰਕੇ ਤੇ ਮੈਂ ਵੀ ਲੱਕੀ ਆ ਕਿ ਵਾਈਫ ਵੀ ਮੈਨੂੰ ਇੱਦਾਂ ਹੀ ਮਿਲੀ ਤੇ ਫੈਮਿਲੀ ਵੀ ਮੇਰੀ ਇੱਦਾਂ।
ਕਿਆ ਬਾਤ ਹੈ ਬਾਈ ਜੀ। ਸਹੀ ਗੱਲ ਹੈ ਨਾ ਵੀ ਜਦੋਂ ਕਹਿੰਦੇ ਨੇ ਇੱਕ ਸਕਸੈਸਫੁਲ ਆਦਮੀ ਦੇ ਪਿੱਛੇ ਲੇਡੀ ਦਾ ਹੱਥ ਜ਼ਰੂਰ ਹੁੰਦਾ। ਤੇ ਲੇਡੀ ਤੁਹਾਡੇ ਪਿੱਛੇ ਮਦਰ ਵੀ ਨੇ ਤੁਹਾਡੇ, ਤੁਹਾਡੇ ਵਾਈਫ ਵੀ ਨੇ।
ਹਾਂਜੀ, ਬਿਲਕੁਲ ਬਿਲਕੁਲ।
ਤੇ ਤਾਂ ਸਕਸੈਸ ਤਾਂ ਆਟੋਮੈਟਿਕਲੀ ਤੁਹਾਡੇ ਮਿਸ ਆਉਣੀ ਆਉਣੀ ਸੀ। ਤਾਂ ਬਾਈ ਜੀ, ਮੈਨੂੰ ਆਪਾਂ ਗੱਲਾਂ ਚਲੋ ਕਰ ਲਈਆਂ ਹਨਾ, ਮੈਨੂੰ ਇਹ ਦੱਸੋ ਵੀ ਬਣਾ ਕੇ ਕੀ ਦਿਖਾ ਰਹੇ ਹੋ ਸਾਨੂੰ, ਤੇ ਜਿਹਦੇ ਨਾਲ ਆਪਾਂ ਸਾਡੀ ਆਡੀਅੰਸ ਨੂੰ ਵੀ ਦਿਖਾਈਏ ਵੀ ਇੱਥੇ ਕੀ ਕੁਝ ਮਿਲ ਸਕਦਾ।
ਮੈਂ ਤੁਹਾਨੂੰ ਆਪਣੀ ਆਪਣੀ ਸ਼ਾਪ ਦੇ ਨਾ ਯੂਨੀਕ ਆਈਟਮਸ ਦਿਖਾਵਾਂਗਾ ਜੋ ਨਾਰਮਲ ਸਟਰੀਟ ਫੂਡ 'ਚ ਨਹੀਂ ਹੈਗੀ। ਤੁਹਾਨੂੰ ਮੈਂ ਰੈਪਸ ਦਿਖਾਵਾਂਗਾ, ਮਲਟੀਗ੍ਰੇਨ ਰੈਪਸ ਤੇ ਬਣਾ ਕੇ ਦਿਖਾਵਾਂਗਾ, ਤੇ ਮੈਂ ਇੱਕ ਨਵਾਂ ਕਨਸੈਪਟ ਸ਼ੁਰੂ ਕੀਤਾ ਬੈਗ ਵਾਲਾ, ਉਹ ਤੁਹਾਨੂੰ ਮੈਂ ਨਵੀਂ ਚੀਜ਼ਾਂ ਤਾਂ ਇੱਥੇ ਤੁਹਾਨੂੰ ਦਿਖਾਵਾਂਗਾ।
ਹੂੰ ਓਕੇ, ਠੀਕ ਹੈ ਬਾਈ ਜੀ।